ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਦੀਆਂ ਹਦਾਇਤਾਂ ਤੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਛੇੜੀ ਹੋਈ ਹੈ, ਜਿਸ ਦੀ ਲੜੀ ਵਿੱਚ ਸੀਆਈਏ ਦੋ ਔਰ ਸੀਆਈਏ ਤਿੰਨ ਇਹਨਾਂ ਦੀਆਂ ਟੀਮਾਂ ਨੇ ਦੋ ਅਲੱਗ-ਅਲੱਗ ਕੇਸਾਂ 'ਚ ਦੋ ਵਿਅਕਤੀਆਂ ਨੂੰ ਫੜਿਆ ਨੇ, ਜਿਨ੍ਹਾਂ ਕੋਲੋਂ ਦੋ ਕਿਲੋ ਚੌਦਾਂ ਗ੍ਰਾਮ ਅਫੀਮ ਫੜੀ ਹੈ ਔਰ ਇੱਕ ਪਿਸਟਲ ਰਿਕਵਰ ਕੀਤਾ, ਪੰਜ ਰਾਉਂਡ ਕੀਤੇ ਨੇ ਔਰ ਦਸ ਹਜ਼ਾਰ ਡਰੱਗ ਮਨੀ ਰਿਕਵਰ ਕੀਤੀ ਹੈ। ਫਿਰ ਮੈਂ ਦੱਸਣਾ ਚਾਹੁੰਦਾ, ਜਿਹੜੇ ਸੀਆਈਏ ਦੋ ਇੰਚਾਰਜ ਰਵੀ ਕੁਮਾਰ, ਉਹਨਾਂ ਨੇ ਇੱਕ ਵਿਅਕਤੀ ਕਮਲਪ੍ਰੀਤ ਸਿੰਘ ਸਨ ਆਫ ਮਹਿੰਦਰ ਕੁਮਾਰ, ਈਸ਼ਵਰ ਨਗਰ ਦਾ ਹੈਗਾ, ਇਹਨੂੰ ਈਸ਼ਵਰ ਨਗਰ ਏਰੀਏ ਚੋਂ ਫੜਿਆ ਸੀਗਾ ਔਰ ਅ, ਇਹਦੇ ਕੋਲ ਇੱਕ ਸੌ ਸੱਠ ਗ੍ਰਾਮ ਹੈਰੋਇਨ ਮਿਲੀ ਸੀਗੀ ਔਰ ਬਾਅਦ ਵਿੱਚ ਪਿਸਟਲ ਵੀ ਰਿਕਵਰ ਕੀਤਾ ਇਹਦੇ ਕੋਲੋਂ ਔਰ ਦਸ ਹਜ਼ਾਰ ਡਰੱਗ ਮਨੀ ਤਾਂ ਮਿਲੀ ਸੀ। ਔਰ ਇਹ ਮੁਕੱਦ ਜਿਹੜਾ ਦੋਸ਼ੀ ਹੈ, ਇਸ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਇੱਕ ਐਨਡੀਪੀਐਸ ਦਾ ਵੀ ਅ, ਮੁਕੱਦਮਾ ਦਰਜ ਹੈਗਾ। ਔਰ ਇਸੇ ਤਰ੍ਹਾਂ ਇੰਚਾਰਜ ਸੀਆਈਏ ਤਿੰਨ ਸਾਡੇ ਬਲਵਿੰਦਰ ਸਿੰਘ, ਉਹਨਾਂ ਨੇ ਮਨਵਿੰਦਰ ਸਿੰਘ ਸਨ ਆਫ ਮਹਾਵੀਰ ਸਿੰਘ, ਥਾਂਦੇ ਪਿੰਡ ਦਾ ਹੈਗਾ, ਥਾਣਾ ਇਸਲਾਮਾਬਾਦ ਦਾ ਔਰ ਇਹਦੀ ਛੱਬੀ ਸਾਲ ਦੇ ਕਰੀਬ ਉਮਰ ਹੈ ਔਰ ਇਹਦੇ ਕੋਲੋਂ ਦੋ ਕਿਲੋ ਚੌਦਾਂ ਗ੍ਰਾਮ ਅਫੀਮ ਫੜੀ ਹੈ। ਔਰ ਇਹ ਜਿਹੜਾ ਦੋਸ਼ੀ ਹੈਗਾ, ਕਰੀਬ ਚਾਰ ਮਹੀਨੇ ਪਹਿਲਾਂ ਜੇਲ੍ਹ ਚੋਂ ਛੁੱਟ ਕੇ ਆਇਆ ਹੈਗਾ। ਪਹਿਲਾਂ ਵੀ ਇਹ ਅਫੀਮ ਦੇ ਕੇਸ 'ਚ ਹੀ ਅੰਦਰ ਸੀਗਾ। ਔਰ ਇਹ ਦੋਨੇ ਜਿਹੜੇ ਕੇਸਾਂ 'ਚ ਜਿਹੜੇ ਦੋਸ਼ੀ ਫੜੇ ਗਏ ਨੇ, ਬਹੁਤ ਵਧੀਆ ਅਚੀਵਮੈਂਟ ਮੈਂ ਇਹਨੂੰ ਸਮਝਦਾ ਹੈਗਾ। ਇਹ ਸਾਰੀ ਜਿਹੜੀ ਕਾਰਵਾਈ ਹੈਗੀ, ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਔਰ ਏਸੀਪੀ ਕ੍ਰਾਈਮ ਯਾਦਵਿੰਦਰ ਔਰ ਸੀਆਈਏ ਤਿੰਨ ਦੇ ਬਲਵਿੰਦਰ ਸਿੰਘ ਔਰ ਰਵੀ ਕੁਮਾਰ ਸਾਡੇ ਸੀਆਈਏ ਦੋ ਦੇ ਇੰਚਾਰਜ ਨੇ, ਇਹਨਾਂ ਦੇ ਔਰ ਇਹਨਾਂ ਦੀ ਟੀਮ ਨੇ ਬਹੁਤ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਸ਼ਲਾਘਾਯੋਗ ਕੰਮ ਕੀਤਾ ਹੈ। ਔਰ ਇਹਨਾਂ ਤੋਂ ਅਸੀਂ ਫਰਦਰ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਪਤਾ ਕਰ ਰਹੇ ਹਾਂ ਔਰ ਸਾਰਾ ਉਮੀਦ ਹੈ ਹੋਰ ਵੀ ਇਹਨਾਂ ਤੋਂ ਕਾਫੀ ਜਾਣਕਾਰੀਆਂ ਹਾਸਲ ਹੋਣਗੀਆਂ ਔਰ ਅਜਿਹੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਮੁਹਿੰਮ ਜਾਰੀ ਜਾਰੀ ਰਹੇਗੀ। ਔਰ ਮੈਂ ਦੋਨੇ ਆਪਣੇ ਸੀ ਇੰਚਾਰਜ ਤਿੰਨ ਔਰ ਦੋ, ਇਹਨਾਂ ਨੂੰ ਮੈਂ ਵਧਾਈ ਵੀ ਦਿੰਦਾ, ਬਹੁਤ ਅੱਛਾ ਕੰਮ ਕੀਤਾ ਔਰ ਇਸੇ ਤਰ੍ਹਾਂ ਟੀਮ ਜਿਹੜੀ ਹੈਗੀ ਹੈ ਮਿਹਨਤ ਨਾਲ ਕੰਮ ਕਰਦੀ।